ਕੀ ਜਵਾਬ ਜੀ ਸਾਨੂੰ ਤੇ ਆਪ ਹੀ ਬਣਾ ਲਓ।
ਬਸ ਤੁਸੀਂ ਦੱਸ ਦਿਓ ਵੀ ਅਸੀਂ ਇੱਥੋਂ ਜਾ ਰਹੇ ਸੀ, ਸਾਨੂੰ ਪਤਾ ਲੱਗਿਆ ਤੇ ਅਸੀਂ ਤੁਰੰਤ ਜਿਹੜਾ ਹੈਗਾ ਸਾਰਿਆਂ ਨੂੰ ਇਨਫੋਰਮ ਕੀਤਾ।
ਜਿਹੜਾ ਕਿ ਅੱਗ ਲੱਗਣ ਦਾ ਕਾਰਨ ਤਾਂ ਨਹੀਂ ਹਜੇ ਪਤਾ ਲੱਗਾ, ਕਿਉਂਕਿ ਇਹ ਜਿਹੜਾ ਕਿ ਪਰਿਵਾਰ ਮੈਂਬਰ ਆ ਜਾਂ ਦੁਕਾਨਦਾਰ ਵੀਰ ਆ, ਇਹੀ ਦੱਸ ਸਕਦੇ, ਕਿਉਂਕਿ ਮੈਂ ਸਮਝਦਾ ਜਿੱਥੇ ਬਿਜਲੀ ਦਾ ਸਰਕਟ ਹੋਣ ਦੇ ਕਾਰਨ ਹੀ ਜਿਹੜੀ ਕਿ ਅੱਗ ਲੱਗੀ ਹੋਊਗੀ, ਕਿਉਂਕਿ ਬਾਰਿਸ਼ਾਂ ਦੇ ਮੌਸਮ ਆ, ਹੋਰ ਕੋਈ ਕਾਰਨ ਇਹ ਬਣ ਨਹੀਂ ਸਕਦਾ। ਨਗਰ ਨਿਗਮ ਮੋਗਾ ਦੇ ਹਮੇਸ਼ਾ ਹੀ ਮੁਲਾਜ਼ਮ ਚੌਵੀ ਘੰਟੇ ਸੇਵਾ ਦੇ ਵਿੱਚ ਰਹਿੰਦੇ ਆ ਤੇ ਧੰਨਵਾਦ ਕਰਦਾ ਮੈਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਮੁਲਾਜ਼ਮਾਂ ਦੇ ਅੱਗ ਤੇ ਕੰਟਰੋਲ ਕਰ ਲਿਆ। ਜਿੱਥੇ ਮੈਨੂੰ ਐਮਰਜੈਂਸੀ ਕਾਲ ਆਈ ਸੀ, ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਕਿ ਚਾਰ ਗੱਡੀਆਂ ਸੀ ਮੌਕੇ ਤੇ ਇੱਥੇ ਤਾਇਨਾਤ ਕੀਤੇ ਆ ਕਬਾੜੀਏ ਬਾਜ਼ਾਰ ਦੇ ਵਿੱਚ, ਕਿਉਂਕਿ ਜਿਹੜੇ ਕਿ ਟਾਇਰ ਸੀ, ਟਾਇਰ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਅੰਦਰ ਸਟੋਰ ਕੀਤੇ ਹੋਏ ਸੀ। ਸਭ ਤੋਂ ਵੱਡੀ ਜੇ ਮੈਂ ਕਮੀ ਗਿਣਦਾ ਵਾਂ, ਆਪਾਂ ਜੇ ਮੋਗੇ ਸ਼ਹਿਰ ਦੀ ਗੱਲ ਕਰੀਏ, ਮੋਗੇ ਸ਼ਹਿਰ ਦੇ ਵਿੱਚ ਫਾਇਰ ਦੇ ਪੁਆਇੰਟ ਜਿੰਨੇ ਮਾਲ ਆ ਜਾਂ ਕੋਈ ਦੁਕਾਨਾਂ ਕਿਤੇ ਵੀ ਨਹੀਂ ਹੈਗੀ। ਜੇ ਇਹੀ ਪੁਆਇੰਟ ਹੋਣਗੇ ਤਾਂ ਮੈਂ ਸਮਝਦਾ ਵੀ ਜਿਹੜੀ ਕਿ ਅੱਗ ਤੇ ਇੰਨਾ ਮਤਲਬ ਕਿ ਜਿਹੜਾ ਕਿ ਕੰਟਰੋਲ ਤੋਂ ਬਾਹਰ ਹੋ ਜਾਂਦੀ ਕਈ ਵਾਰੀ, ਤੇ ਕੰਟਰੋਲ ਤੋਂ ਬਾਹਰ ਨਾ ਹੋਵੇ ਜੇ ਇਹ ਪੁਆਇੰਟ ਹੋਣ, ਕਿਉਂਕਿ ਪੁਆਇੰਟ ਉਦੋਂ ਸਿਫਾਰਸ਼ਾਂ ਚੱਲਣ ਲੱਗ ਜਾਂਦੀਆਂ ਜਾਂ ਕੋਈ ਹੋਰ ਚੱਲਣ ਲੱਗ ਜਾਂਦੀਆਂ ਤੇ ਇਹੋ ਜਿਹੇ ਜਿਹੜੇ ਹਾਦਸੇ ਹੋ ਜਾਂਦੇ ਆ। ਮੈਂ ਸਮਝਦਾ ਵੀ ਜਿਹੜਾ ਕਿ ਐਡੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਦਾ ਵੀਰਾਂ ਦਾ ਨੁਕਸਾਨ ਹੋਇਆ ਵਾ, ਉਹ ਨਾ ਸਹਿਣਯੋਗ ਹੈਗਾ। ਤੇ ਅੱਗੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਹੀ, ਕਿਉਂਕਿ ਜਿੱਥੇ ਜਾਨੀ ਮਾਨੀ ਨੁਕਸਾਨ ਤੋਂ ਬਚਤ ਹੈਗੀ।
ਸਿੰਘ ਹੈ ਜੀ।
ਕੀ ਨਾਮ ਹੈ ਦੁਕਾਨ ਦਾ, ਕਾਹਦੀ ਦੁਕਾਨ ਸੀ?
ਬਿੱਟੂ ਟਾਇਰਾਂ ਵਾਲੇ ਦੀ ਹੈ ਜੀ।
ਕੀ ਹੋਇਆ, ਕੀ ਹਾਦਸਾ ਜੀ?
ਅੱਗ ਲੱਗ ਗਈ ਹੈ ਜੀ ਮਗਰੋਂ ਸਪਾਰਕ ਨਾਲ।
ਕਿੰਨਾ ਕੁ ਸਮਾਨ ਪਿਆ ਸੀ, ਕਿੰਨਾ ਕੁ ਨੁਕਸਾਨ ਹੋਇਆ?
ਤੀਹ ਚਾਲੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਟਾਇਰ ਕਿਹੜੇ ਸੀਗੇ ਗੱਡੀਆਂ ਦੇ?
ਟਰੈਕਟਰਾਂ ਦੇ ਵੱਡੇ ਟਾਇਰ ਸੀਗੇ ਜੀ ਸਾਰੇ, ਨਵਾਂ ਟਾਇਰ ਸੀਗਾ ਜੀ, ਟੂਬ ਸੀਗੀ ਬਹੁਤ।
ਦੁਕਾਨ ਦੇ ਸਾਹਮਣੇ ਅੱਗ ਲੱਗੀ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ ਤੇ ਇਹਦੇ ਵਿੱਚ ਘੱਟ ਤੋਂ ਘੱਟ ਚਾਲੀ ਤੋਂ ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋਇਆ। ਬੀ ਕੇ ਟੀ ਟਾਇਰ ਦੀ ਉਹਨਾਂ ਕੋਲ ਏਜੰਸੀ ਸੀਗੀ, ਜਿਹਦੇ ਦੇ ਵਿੱਚ ਉਹਨਾਂ ਕੋਲ ਕੰਬਾਈਨਾਂ ਦੇ ਟਾਇਰ, ਵੱਡੇ ਟਾਇਰ, ਟਰੈਕਟਰਾਂ ਵਾਲੇ ਸਾਰੇ ਟਾਇਰ ਸੀਗੇ। ਤਕਰੀਬਨ ਇਹਨਾਂ ਦਾ ਸਟਾਕ ਇਹਨਾਂ ਕੋਲ ਪੈਂਤੀ ਚਾਲੀ ਲੱਖ ਦਾ ਪਿਆ ਹੀ ਰਹਿੰਦਾ ਜੀ ਹਰ ਵੇਲੇ, ਬਾਕੀ ਟਿਊਬਾਂ ਹੁੰਦੀਆਂ ਜੀ।
ਸਰ, ਅਸੀਂ ਆਪਦੀ ਟ੍ਰੈਫਿਕ ਦੀ ਡਿਊਟੀ ਦੌਰਾਨ ਮਤਲਬ ਜਾ ਰਹੇ, ਸਾਨੂੰ ਪਤਾ ਲੱਗਿਆ ਫਾਇਰ ਬ੍ਰਿਗੇਡ ਦੀ ਇੱਥੇ ਮਤਲਬ ਅੱਗ ਲੱਗੀ ਕਬਾੜ ਬਾਜ਼ਾਰ ਦੇ ਵਿੱਚ, ਤੇ ਅਸੀਂ ਤੁਰੰਤ ਪੀਸੀਆਰ ਤੇ ਇਤਲਾਹ ਦਿੱਤੀ, ਫਾਇਰ ਬ੍ਰਿਗੇਡ ਨੂੰ ਇਤਲਾਹ ਦਿੱਤੀ, ਸਿਟੀ ਵਨ ਰੈਸਟੋਰੈਂਟ ਤੇ ਸੀਨੀਅਰ ਅਫਸਰਾਂ ਧਿਆਨ ਤੇ ਰਹਿੰਦਾ ਸਰ, ਤੇ ਫਿਰ ਫਾਇਰ ਫਾਇਰ ਬ੍ਰਿਗੇਡ ਦੇ ਅੱਗੇ ਆ ਗੱਡੀਆਂ ਆ ਗਈਆਂ ਸਰ, ਤੇ ਟਾਇਰਾਂ ਦੀ ਦੁਕਾਨ ਸੀ ਸਰ। ਸਾਨੂੰ ਅੱਗ ਦੇ ਕਾਰਨ ਦਾ ਪਤਾ ਨਹੀਂ ਸਰ ਕਿਸ ਤਰ੍ਹਾਂ ਲੱਗੀ ਆ, ਪਰ ਸਾਰੇ ਮੁਲਾਜ਼ਮਾਂ ਨੇ ਪੂਰੀ ਮਤਲਬ ਆਪਣੀ ਮਿਹਨਤ ਦੇ ਨਾਲ ਤੇ ਜਲਦੀ ਤੋਂ ਜਲਦੀ ਮਤਲਬ ਅੱਗ ਤੇ ਕਾਬੂ ਪਾ ਲਿਆ ਗਿਆ। ਅੱਗ ਤਾਂ ਸਰ ਬਹੁਤ ਸੀਗੀ, ਪਰ ਗੱਡੀਆਂ ਜਲਦੀ ਆ ਗਈਆਂ ਤੇ ਕੰਟਰੋਲ ਕਰਨ ਤੇ ਫਿਰ ਵੀ ਕਾਫੀ ਟਾਈਮ ਲੱਗ ਗਿਆ। ਹੁਣ ਇੰਨਾ ਵੀ ਪ੍ਰਮਾਤਮਾ ਦੀ ਕਿਰਪਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੰਦਰ ਨੁਕਸਾਨ ਦਾ ਸਾਨੂੰ ਪਤਾ ਨਹੀਂ, ਇਹ ਦੱਸ ਸਕਦੇ ਨੇ ਮਾਲਕ, ਪਰ ਅੱਗ ਦੇ ਕਾਰਨ ਦਾ ਨਹੀਂ ਪਤਾ। ਪਰ ਜ- ਬਹੁਤ ਜਲਦੀ ਮੁਲਾਜ਼ਮਾਂ ਨੇ ਮਿਹਨਤ ਕਰਕੇ ਜਿੰਨੀ ਕਰ ਸਕਦੇ ਜਲਦੀ ਅੱਗ ਦੇ ਕਾਬੂ ਪਰ ਤੇ ਪਾਇਆ ਜਾ ਰਿਹਾ।